ਪੰਜਾਬ ਸਰਕਾਰ ਵੱਲੋਂ ਪੈਨਸ਼ਨਰਾਂ ਵਾਸਤੇ 13, 14, 15 ਨੂੰ ਜਾਗਰੂਕ ਕੈਂਪ ਲਗਾਏ ਗਏ ਸਨ, ਜਿਸ ਵਿੱਚ ਉਹਨਾਂ ਨੇ ਪੈਨਸ਼ਨ ਦੇ ਅਪਡੇਟ ਸੰਬੰਧੀ ਜਾਣਕਾਰੀ ਲੋਕਾਂ ਨੂੰ ਪ੍ਰੋਵਾਈਡ ਕੀਤੀ ਸੀ। ਚਲੋ, ਅੱਜ ਆਪਾਂ ਤੁਹਾਨੂੰ ਘਰ ਬੈਠੇ ਹੀ E-KYC ਕਰਨ ਬਾਰੇ ਦੱਸਦੇ ਹਾਂ ਕਿ ਇਹ ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਤਿੰਦਰ ਸਿੰਘ Fresh Update Info channel ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਅਸੀਂ ਬਹੁਤ ਸਾਰੀਆਂ information ਵਾਲੀਆਂ ਵੀਡੀਓ ਲਗਾਤਾਰ ਲੈ ਕੇ ਆ ਰਹੇ ਹਾਂ। ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰੋ, ਉੱਥੇ ਜਾ ਕੇ ਵੀਡੀਓ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ, ਆਪਾਂ ਬੈਕ ਆਪਣੇ ਪੁਆਇੰਟ ਤੇ ਆਉਂਦੇ ਹਾਂ ਕਿ ਆਪਾਂ E-KYC ਘਰ ਬੈਠੇ ਕਿਸ ਤਰ੍ਹਾਂ ਕਰ ਸਕਦੇ ਹਾਂ, ਉਸ ਬਾਰੇ ਮੈਂ ਜਾਣਕਾਰੀ ਦੇਣ ਲੱਗਾ ਹਾਂ। E-KYC ਕਰਨ ਵਾਸਤੇ ਸਭ ਤੋਂ ਪਹਿਲਾਂ ਸਾਡੇ ਕੋਲ ਕੁਝ ਲੋੜੀਂਦੇ ਡਾਕੂਮੈਂਟ ਹੋਣੇ ਜ਼ਰੂਰੀ ਨੇ। ਸਭ ਤੋਂ ਪਹਿਲਾਂ ਸਾਡੇ ਕੋਲ PPO number ਹੋਣਾ ਚਾਹੀਦਾ ਹੈ, ਉਸ ਨੂੰ ਤੁਸੀਂ ਇੱਕ ਪੇਪਰ ਦੇ ਉੱਤੇ ਨੋਟ ਕਰ ਲਓ। ਔਰ ਸੈਕੰਡ, ਤੁਹਾਡੇ ਕੋਲ ਇੱਕ ਬੈਂਕ ਖਾਤਾ ਜਿਸ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ, ਉਹ ਖਾਤਾ ਨੰਬਰ ਹੋਣਾ ਚਾਹੀਦਾ ਹੈ। ਤੀਸਰਾ, ਤੁਹਾਡੇ ਕੋਲ ਮੋਬਾਈਲ ਨੰਬਰ, ਇਹ ਉਹ ਮੋਬਾਈਲ ਨੰਬਰ ਹੈ ਜੋ ਤੁਹਾਡੇ ਆਧਾਰ ਕਾਰਡ ਨਾਲ ਔਰ ਤੁਹਾਡੇ ਅਕਾਊਂਟ ਦੇ ਨਾਲ ਮਰਜ ਹੋਵੇ, ਸਿੰਕਰੋਨਾਈਜ਼ ਹੋਵੇ। ਔਰ ਚੌਥਾ, ਤੁਹਾਡੇ ਕੋਲ ਆਧਾਰ ਕਾਰਡ ਚਾਹੀਦਾ ਹੈ ਇਸ KYC ਨੂੰ ਕਰਨ ਵਾਸਤੇ। ਇਸ KYC ਨੂੰ ਕਰਨ ਵਾਸਤੇ ਹੁਣ ਆਪਾਂ ਪੋਰਟਲ ਤੇ ਚੱਲਦੇ ਹਾਂ। ਹੁਣ ਆਪਾਂ E-KYC ਜੋ ਕਰਨੀ ਹੈ, ਉਸ ਵਾਸਤੇ ਆਪਾਂ ਸਭ ਤੋਂ ਪਹਿਲਾਂ Chrome ਨੂੰ ਖੋਲਾਂਗੇ। Google Chrome ਤੇ ਜਾ ਕੇ ਆਪਾਂ ਟਾਈਪ ਕਰਾਂਗੇ pensionerseva.punjab.gov.in ਔਰ ਇਸ ਨੂੰ ਸਰਚ ਕਰਾਂਗੇ। ਇਸ ਨੂੰ ਸਰਚ ਕਰਕੇ ਜੋ ਸਾਡੇ ਕੋਲ ਪਹਿਲੀ ਵੈਬਸਾਈਟ ਆਏਗੀ, ਅਸੀਂ ਉਸ ਨੂੰ ਓਪਨ ਕਰ ਦੇਵਾਂਗੇ। ਓਪਨ ਕਰਕੇ ਸਾਡੇ ਕੋਲ Pensioner Sewa Portal open ਹੋ ਜਾਂਦਾ ਹੈ। ਇਸ ਦੇ ਰਾਈਟ ਸਾਈਡ ਤੇ ਜਾ ਕੇ ਅਸੀਂ ਪੈਨਸ਼ਨਰ ਲੌਗਇਨ ਕਰਨਾ ਹੈ। ਪੈਨਸ਼ਨਰ ਲੌਗਇਨ ਦੇ ਉੱਪਰ ਕਲਿੱਕ ਕਰਕੇ ਪੈਨਸ਼ਨਰ ਕਾਰਨਰ ਓਪਨ ਹੋ ਜਾਂਦਾ ਹੈ। ਉਸ ਵਿੱਚ ਜਾ ਕੇ ਆਪਾਂ ਲੌਗਇਨ ਟੂ ਪੈਨਸ਼ਨਰ ਸੇਵਾ ਵਾਲੀ ਸਾਈਡ ਤੇ ਕਲਿੱਕ ਕਰਾਂਗੇ। Select login with ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਆਧਾਰ ਕਾਰਡ ਦੇ 6 ਡਿਜਿਟ ਪਾਵਾਂਗੇ, ਉਸ ਤੋਂ ਅੱਗੇ PPO number ਦੇ 4 ਡਿਜਿਟ ਪਾਵਾਂਗੇ। ਔਰ ਇਸ ਤੋਂ ਬਾਅਦ PPO number ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਕੈਪਚਾ ਫਿਲ ਕਰਾਂਗੇ। ਕੈਪਚਾ ਫਿਲ ਕਰਕੇ ਪ੍ਰੋਸੀਡ ਕਰਾਂਗੇ ਤੇ ਸਕਸੈਸ ਦਾ ਮੈਸੇਜ ਆ ਜਾਏਗਾ ਸਾਡੇ ਕੋਲ। ਓਕੇ ਕਰਕੇ ਫਿਰ ਸਾਡੇ ਕੋਲ ਇੰਟਰ ਪਾਸਵਰਡ। ਹੁਣ ਆਪਾਂ ਇਹਦੇ ਵਿੱਚ ਪਾਸਵਰਡ ਤਾਂ ਤੁਸੀਂ ਆਪਣੀ ਜੋ ID ਹੈ ਉਸ ਨੂੰ ਕਾਪੀ ਕਰ ਲੈਣਾ ਹੈ ਜਾਂ ਇੱਕ ਥਾਂ ਤੇ ਲਿਖ ਲੈਣਾ ਹੈ, ਕਿਉਂਕਿ ਸਾਨੂੰ ਇਸ ਦੀ ਅੱਗੇ ਲੋੜ ਪੈਣੀ ਹੈ। ਸੋ ਅਸੀਂ ਜਨਰੇਟ ਪਾਸਵਰਡ ਤੇ ਕਲਿੱਕ ਕਰਦੇ ਹਾਂ ਤੇ ਇੱਥੇ ਜਾ ਕੇ ਅਸੀਂ ਆਪਣਾ ਪਾਸਵਰਡ ਬਣਾਉਂਦੇ ਹਾਂ। ਇੱਥੇ ਜਾ ਕੇ ਤੁਸੀਂ ਆਪਣਾ ਪਹਿਲਾਂ ਜੋ ਆਪਾਂ ID copy ਕੀਤੀ ਹੈ, ਉਹ ID ਨੂੰ ਲਿਖ ਲਓ। ਇਹਦੇ ਵਿੱਚ ID enter ਕਰਕੇ ਫਿਰ ਆਪਾਂ ਇਹਦੇ ਵਿੱਚ ਪਾਸਵਰਡ ਪਾਵਾਂਗੇ।
ਫਿਰ ਇਹਦੇ ਵਿੱਚ ਆਪਾਂ ਮੋਬਾਈਲ ਦੇ ਚਾਰ ਡਿਜਿਟ ਪਾਵਾਂਗੇ। ਪਹਿਲਾਂ ਆਈਡੀ ਐਂਟਰ ਕੀਤੀ, ਫਿਰ ਮੋਬਾਈਲ ਦੇ ਚਾਰ ਡਿਜਿਟ ਪਾਏ ਔਰ ਫਿਰ ਇਹਦੇ ਵਿੱਚ ਆਪਾਂ ਕੈਪਚਾ ਫਿਲ ਕੀਤਾ। ਕੈਪਚਾ ਫਿਲ ਕਰਨ ਤੋਂ ਬਾਅਦ ਸਬਮਿਟ ਕਰਾਂਗੇ। ਸਕਸੈਸ ਦਾ ਫਿਰ ਮੈਸੇਜ ਆ ਗਿਆ, ਓਕੇ। ਉਹਦੇ ਵਿੱਚ ਨਾਲ ਉਹਨੇ OTP ਕਿਹਾ ਕਿ ਪਹਿਲਾਂ OTP ਆਏਗਾ, ਉਸ OTP ਨੂੰ ਫਿਲ ਕਰੋ। ਹੁਣ ਆਪਣੇ ਕੋਲ ਇੱਕ OTP ਵੀ ਆ ਚੁੱਕਾ ਹੈ, ਉਸ OTP ਨੂੰ ਆਪਾਂ ਇੱਥੇ ਫਿਲ ਕਰ ਦੇਵਾਂਗੇ। OTP fill ਕਰਨ ਤੋਂ ਬਾਅਦ ਫਿਰ ਸਬਮਿਟ ਕਰਾਂਗੇ ਔਰ ਫਿਰ ਆਪਾਂ ਨੂੰ ਅਗੇਨ ਸਕਸੈਸ ਦਾ ਮੈਸੇਜ ਮਿਲ ਜਾਂਦਾ ਹੈ। ਇਸ ਤੋਂ ਅੱਗੇ ਆ ਕੇ ਹੁਣ ਅਪਡੇਟ ਪਾਸਵਰਡ ਆ ਗਿਆ। ਇਹਦੇ ਵਿੱਚ ਜਿਹੜਾ ਵੀ ਆਪਾਂ ਪਾਸਵਰਡ ਰੱਖਣਾ ਹੈ, ਉਸ ਨੂੰ ਪਹਿਲਾਂ ਕਰੋ ਔਰ ਰੀ ਐਂਟਰ ਦੁਬਾਰਾ ਕਰੋ। ਦੋ ਵਾਰਾਂ ਪਾਸਵਰਡ ਆਪਾਂ ਇਹਦੇ ਵਿੱਚ ਐਂਟਰ ਕਰਨਾ ਹੈ। ਪਾਸਵਰਡ ਆਪਾਂ ਐਂਟਰ ਕਰਕੇ then ਫਿਰ ਆਪਾਂ ਸਬਮਿਟ ਕਰ ਦੇਣਾ ਇਸ ਚੀਜ਼ ਨੂੰ ਔਰ ਸਕਸੈਸ ਦਾ ਮੈਸੇਜ ਆ ਚੁੱਕਾ ਹੈ। ਹੁਣ ਆਪਣਾ ਪਾਸਵਰਡ ਬਣ ਕੇ ਲੌਗਇਨ ਕ੍ਰੈਡੈਂਸ਼ੀਅਲ ਆਪਣੇ ਓਕੇ ਹੋ ਚੁੱਕੇ ਨੇ। ਹੁਣ ਅਗੇਨ ਆਪਾਂ ਫਿਰ ਪੈਨਸ਼ਨ ਕਾਰਨਰ ਤੇ ਜਾਵਾਂਗੇ। ਪੈਨਸ਼ਨ ਕਾਰਨਰ ਤੇ ਹੁਣ ਯੂਜ਼ਰ ਨੇਮ ਵਾਲੀ ਸਾਈਡ ਤੇ ਆਪਾਂ ਕਲਿੱਕ ਕਰਨਾ ਹੈ। ਇਹਦੇ ਵਿੱਚ ਆਪਾਂ ਫਿਰ ਉਹੀ ਜੋ ਆਪਣੀ ਆਈਡੀ ਆਪਾਂ ਕਾਪੀ ਕੀਤੀ ਹੋਈ ਸੀਗੀ, ਉਹਨੂੰ ਐਂਟਰ ਕਰਾਂਗੇ ਔਰ ਜੋ ਆਪਾਂ ਨਵਾਂ ਪਾਸਵਰਡ ਬਣਾਇਆ ਹੈ, ਉਹ ਇਹਦੇ ਵਿੱਚ ਭਰਾਂਗੇ ਔਰ ਬਾਅਦ ਦੇ ਵਿੱਚ ਇਸ ਦਾ ਆਪਾਂ ਜੋ ਕੈਪਚਾ ਹੈ ਆਪਣੇ ਕੋਲ, ਉਹ ਕੈਪਚਾ ਵੀ ਫਿਲ ਕਰਨਾ ਹੈ। ਕੈਪਚਾ ਫਿਲ ਕਰਕੇ ਫਿਰ ਆਪਾਂ ਲੌਗਇਨ ਕਰਾਂਗੇ। ਫਿਰ ਹੁਣ ਸਾਡੇ ਕੋਲ ਇੱਕ OTP ਆਏਗਾ, ਉਸ OTP ਨੂੰ ਫਿਰ ਆਪਾਂ ਇਹਦੇ ਵਿੱਚ ਦੁਬਾਰਾ ਐਂਟਰ ਕਰਾਂਗੇ। OTP enter ਕਰਕੇ ਆਪਾਂ ਸਬਮਿਟ ਕਰ ਦੇਣਾ ਹੈ ਔਰ ਇਹ ਆਪਣਾ ਫਿਰ ਖੁੱਲ ਗਿਆ ਮੇਨ ਅਪ ਬਾਕਸ। ਸਕਸੈਸ ਨੂੰ ਓਕੇ ਕਰਨ ਤੋਂ ਬਾਅਦ EKYC ਦੀ ਪੌਪ-ਅਪ ਮੈਨੂ ਖੁੱਲ ਜਾਂਦਾ ਹੈ, EKYC verification. ਇਸ ਤੇ ਆਪਾਂ ਕਲਿੱਕ ਕਰਨਾ ਹੈ EKYC complete ਕਰਨ ਵਾਸਤੇ। ਹੁਣ ਆਪਣਾ ਪੈਨਸ਼ਨਰ ਆਧਾਰ ਕੰਸੈਂਟ, ਇਹਦੇ ਵਿੱਚ ਆਪਾਂ ਆਧਾਰ ਨੰਬਰ ਦੇਵਾਂਗੇ ਜੋ ਸਾਡਾ 12 ਡਿਜਿਟ ਦਾ ਆਧਾਰ ਹੁੰਦਾ ਹੈ। ਇਸ ਨੂੰ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਵਾਸਤੇ ਸਾਨੂੰ ਫਿਰ OTP ਆਏਗਾ, ਫਿਰ ਆਪਾਂ ਇਹਦੇ ਵਿੱਚ OTP fill ਕਰਾਂਗੇ ਔਰ ਫਿਰ ਦੁਬਾਰਾ ਵੈਰੀਫਾਈ ਹੋਏਗਾ। ਫਿਰ ਵੈਰੀਫਾਈਡ ਹੋ ਗਿਆ ਜੀ। ਹੁਣ ਚੈੱਕ ਬਾਕਸ ਨੂੰ ਟਿਕ ਕਰਕੇ ਇਸ ਨੂੰ ਆਪਾਂ ਸਬਮਿਟ ਕਰ ਦਵਾਂਗੇ।
E-KYC successful. ਇਸ ਦੇ ਨਾਲ ਆਪਣੀ E-KYC successful ਹੋ ਚੁੱਕੀ ਹੈ ਔਰ ਸਾਰਾ ਇਹ Process ਕੰਪਲੀਟ ਹੋ ਗਿਆ ਹੈ। ਹੁਣ ਆਪਾਂ ਮੇਨ ਜੋ ਸਕਰੀਨ ਹੈ, ਉਹਦੇ ਉੱਪਰ ਆ ਜਾਵਾਂਗੇ। ਇਹ ਹੁਣ ਆਪਣੇ ਜਿਸ ਪਰਸਨ ਦੀ ਆਪਾਂ E-KYC ਕੀਤੀ, ਉਹਦਾ ਨਾਮ ਉੱਪਰ ਡਿਸਪਲੇ ਹੋਣ ਲੱਗ ਪਿਆ ਰਾਈਟ ਸਾਈਡ ਤੇ ਔਰ ਉਹਦੀਆਂ ਜੋ ਸਰਵਿਸਿਜ਼ ਹੈਗੀਆਂ ਨੇ ਸਾਰੀਆਂ, ਜੋ ਵੀ ਇਹਦੇ ਵਿੱਚ ਕਰ ਸਕਦੇ ਹਾਂ ਆਪਾਂ, ਉਹ ਸਭ ਕੁਝ ਇਹਦੇ ਵਿੱਚ ਨਜ਼ਰ ਆ ਰਿਹਾ ਹੈ। ਸਰਵਿਸਿਜ਼ ਨੂੰ ਓਪਨ ਕਰਾਂਗੇ ਆਪਾਂ, ਕੁਝ ਅਪਡੇਟ ਕਰਨਾ ਹੈ, ਪਾਸਵਰਡ ਚੇਂਜ ਕਰਨਾ ਹੈ, ਜਿਹੜੇ ਜਿਹੜੇ ਮੇਨ ਕੋਈ ਵੀ ਆਪਾਂ ਇਸ ਨਾਲ ਲਿੰਕਡ Process ਨੇ, ਕੁਝ ਵੀ ਕਰਨਾ ਚਾਹੁੰਦੇ ਹਾਂ ਆਪਾਂ, ਉਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੈ, ਉਹ ਆਪਾਂ ਇਸ ਤੋਂ ਹੀ ਕਰ ਸਕਦੇ ਹਾਂ ਆਨਲਾਈਨ ਦੇ। ਸੋ ਇਹ ਸੀਗਾ ਜੀ ਸਾਰਾ ਟੂਰ ਆਪਣਾ E-KYC ਕਰਨ ਦਾ ਪੋਰਟਲ ਦੇ ਉੱਪਰ ਜਾ ਕੇ, ਔਰ ਇਸ ਦੇ ਨਾਲ ਤੁਸੀਂ ਆਪਣਾ E-KYC ਕਰ ਸਕਦੇ ਹੋ ਔਰ ਜੋ ਗਵਰਨਮੈਂਟ ਦੀਆਂ ਸਰਵਿਸਿਜ਼ ਹੈ, ਉਹਨਾਂ ਦਾ ਫਾਇਦਾ ਲੈ ਸਕਦੇ ਹੋ। ਆਸ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ information ਪਹੁੰਚ ਸਕੇ। ਆਪਣੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ, ਰੱਬ ਰਾਖਾ।